ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 10:45 ਤੇ ਹਨਾ ਅੱਜ ਆਪਾਂ ਸ਼ੁਰੂ ਕੀਤਾ ਆ ਕੰਮ। ਰਾਤੀ ਨਾ ਉੱਪਰ ਕੁਛ ਮਰਿਆ ਸੀਗਾ ਸੈਲਫ ਤੇ ਰਸੋਈ ਦੀ, ਪਤਾ ਨਹੀਂ ਕੀ ਹੋਏ ਭੁੰਡੀ ਭਾਂਡੇ ਤੇ ਸੁੰਡੀਆਂ ਜਿਹੀਆਂ ਆਈਆਂ ਹਨਾ, ਮੈਂ ਦੇਖੀਆਂ ਤੇ ਫਿਰ ਸਮਰ ਦੇ ਪਾਪਾ ਨੇ ਵੀ ਉੱਤੇ ਚੜ੍ਹ ਕੇ ਦੇਖਿਆ, ਪਤਾ ਨਹੀਂ ਕੀ ਸੀਗਾ, ਕੋਈ ਛੋਟਾ ਜਿਹਾ ਹੀ ਸੀ ਕੁਛ ਮਰਿਆ ਹੋਇਆ। ਤੇ ਚੂਹੇ ਚਾਏ ਵੀ ਬਹੁਤ ਫਿਰੇ ਉਹ ਸੀਗੇ ਤੇ ਉਹਨੇ ਸਾਰੇ ਸੈਲਫ ਦਾ ਕਵਰ ਜਿਹਾ ਜਿਹੜਾ ਸੀ ਉਹ ਖਾ ਲਿਆ ਆ। ਤੇ ਤਾਂ ਕਰਕੇ ਫਿਰ ਮੈਂ ਭਾਂਡੇ ਸਾਰੇ ਥੱਲੇ ਲਾਏ ਹੋਏ ਆ ਤੇ ਹੁਣ ਉਹਨਾਂ ਦੇ ਮੈਂ ਹੋਰ ਵਿਛਾਉਂਗੀ ਕਵਰ ਜੇ। ਤੇ ਆਹ ਮੇਰੇ ਤੋਂ ਪਏ ਸੀਗੇ ਪਰਦਿਆਂ ਦੇ ਕੱਪੜੇ ਪਏ ਆ ਸਾਡੇ, ਮੇਰੇ ਚਾਚੇ ਹੁਣੀ ਇੱਕ ਸਾਡੇ ਨਾ ਉਹ ਇਹ ਕੰਮ ਕਰਦੇ ਆ। ਫਿਰ ਜਦੋਂ ਟੋਟੇ ਟੂਟੇ ਜਾਂ ਇੱਦਾਂ ਬਹੁਤ ਵੱਡੇ ਵੱਡੇ, ਫਿਰ ਮੈਂ ਕਿਸੇ ਵੇਲੇ ਇੱਕ ਦੋ ਵਾਰ ਲਿਆਂਦੇ ਆ, ਉਹ ਪਏ ਸੀਗੇ। ਤੇ ਹੁਣ ਮੈਂ ਇਹਨਾਂ ਨੂੰ ਉੱਥੇ ਵਿਛਾ ਲੈਂਦੀ ਆ ਤੇ ਪਹਿਲਾਂ ਝਾੜੂ ਝੂੜੂ ਫੇਰਾਂ, ਸਾਰੇ ਭਾਂਡੇ ਲਾਏ ਹੋਏ ਆ। ਤੇ ਆਹ ਦੇਖੋ, ਉੱਪਰੋਂ ਮੈਂ ਸਾਰੇ ਲਾਏ ਆ ਭਾਂਡੇ। ਇੱਥੇ ਉੱਪਰ ਮੈਂ ਕਿਹਾ ਝਾੜੂ ਜਿਹਾ ਫੇਰ ਦੇਵਾਂ ਚੰਗੀ ਤਰ੍ਹਾਂ ਨਾਲ ਤੇ ਫੇਰ ਮੈਂ ਇਹਨੂੰ ਰੱਖ ਦਊਂਗੀ ਇਹਨਾਂ ਨੂੰ ਭਾਂਡਿਆਂ ਨੂੰ। ਤੇ ਭਾਂਡੇ ਸਾਫ਼ ਹੀ ਆ ਸਾਰੇ, ਕਿਉਂਕਿ ਇੱਧਰਲੇ ਤਾਂ ਸਾਰੇ ਵਰਤੀ ਦੇ ਹੀ ਆਪਾਂ ਤੇ ਮਿੱਟੀ ਘੱਟਾ ਹੈ ਨਹੀਂਗਾ। ਤੇ ਜਿਹੜੇ ਇੱਧਰ ਗਲਾਸ ਜਿਹੇ ਗਲੂਸ ਆ ਉਹ ਵੀ ਮਤਲਬ ਉਹੀ ਸੀਗੇ ਤੇ ਉਹਨਾਂ ਨੂੰ ਆਪਾਂ ਸਾਫ਼, ਕਿਉਂਕਿ ਥੋੜ੍ਹਾ ਟਾਈਮ ਹੀ ਹੋਇਆ ਆ ਹਨਾ ਮੈਨੂੰ ਸਫਾਈ ਕੀਤੀ ਨੂੰ ਹਜੇ। ਆ ਭਾਂਡੇ ਭੁੰਡੇ ਚੰਗੀ ਤਰ੍ਹਾਂ ਧੋਤੇ ਸੀ ਸਾਰੇ ਤੇ ਪਿੱਛੇ ਜਿਹੜੇ ਥਾਲ ਸੀਗੇ ਤੇ ਗਲਾਸ ਇਹ ਦੇਖਦੀ ਆ, ਇਹ ਜਾਂ ਤਾਂ ਧੋ ਦੂੰਗੀ ਜਾਂ ਇਹਨਾਂ ਨੂੰ ਆਪਾਂ ਇੱਦਾਂ ਸਾਫ਼ ਕਰ ਲਾਂਗੇ, ਕਿਉਂਕਿ ਹੈ ਨਹੀਂ ਗੀ ਮਿੱਟੀ ਇਹਨਾਂ ਤੇ। ਤੇ ਬਾਕੀ ਹਨਾ ਚੂਹਿਆਂ ਨੇ ਬਹੁਤ ਕੰਮ ਖਰਾਬ ਕੀਤਾ ਸੀਗਾ ਤੇ ਤਾਂ ਕਰਕੇ ਫਿਰ ਮੈਨੂੰ ਲਾਉਣਾ ਪਿਆ, ਨਹੀਂ ਤਾਂ ਮੇਰਾ ਹਜੇ ਦਿਲ ਨਹੀਂ ਕਰਦਾ ਸੀਗਾ। ਮੈਂ ਕਿਹਾ ਚੱਲ ਹੁਣ ਦੀਵਾਲੀ ਦੇ ਲਾਗੇ ਛਾਗੇ ਕਰ ਲਾਂਗੇ ਸਫਾਈ ਚੰਗੀ ਤਰ੍ਹਾਂ ਨਾ। ਤੇ ਸਿਹਤ ਜੀ ਵੀ ਮੇਰੀ ਠੀਕ ਨਹੀਂ ਹੈਗੀ ਰਾਤੇ ਦੀ, ਥੋੜ੍ਹਾ ਨਾ ਹੋਰੇ ਤਰ੍ਹਾਂ ਜਿਹੀ ਹੋਇਆ ਆ ਸਰੀਰ। ਤੇ ਬਾਕੀ ਚਲੋ ਠੀਕ ਹੈ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਉੱਪਰ ਕੱਪੜੇ ਜਿਹੜੇ ਉਹ ਆਪਾਂ ਵਿਛਾ ਕੇ ਤਾਂ ਭਾਂਡੇ ਜਿਹੜੇ ਤੇ ਸਾਫ਼ ਸੀਗੇ ਬਿਲਕੁਲ, ਉਹ ਆਪਾਂ ਰੱਖ ਦਿੱਤੇ ਆ। ਤੇ ਇੱਧਰ ਥੋੜ੍ਹਾ ਜਿਹਾ ਕੱਪੜਾ ਇੰਨਾ ਕੁ ਘੱਟ ਗਿਆ ਇਹ, ਤੇ ਮੈਂ ਕਿਹਾ ਚਲੋ ਕੋਈ ਨਹੀਂ। ਇੱਧਰੋਂ ਆਹ ਮਸ਼ੀਨ ਜਿਹੀ ਰੱਖੀ ਦੀ ਆ, ਉਹਦੇ ਨਾਲ ਉੱਦਾਂ ਵੀ ਇਕੱਠਾ ਹੀ ਹੋ ਜਾਂਦਾ ਤੇ ਥੋੜ੍ਹਾ ਉਹ ਪਰਦਿਆਂ ਦਾ ਕੱਪੜਾ ਕਰਕੇ ਥੋੜ੍ਹਾ ਤਿਲਕਣਾ ਜਿਹਾ। ਤੇ ਬਾਕੀ ਆਹ ਗਲਾਸ ਜਿਹੇ ਸੀਗੇ, ਇਹ ਮੈਂ ਧੋਣੀ ਆ। ਇੱਥੇ ਜਿਹੜੇ ਟਿਕਾਏ ਸੀ, ਇਹ ਟਿਕਾ ਕੇ ਤੇ ਇੱਥੇ ਕੌਲੀਆਂ ਰੱਖ ਦੇਣੀਆਂ ਤੇ ਆਪਣੇ ਭਾਂਡੇ ਜਿਹੜੇ ਸਾਰੇ ਉਹ ਰੱਖ ਹੋ ਜਾਣੇ। ਤੇ ਹੁਣ ਮੈਂ ਧੋਵਾਂ ਤੇ ਫਿਰ ਇੱਥੋਂ ਥੱਲਿਓਂ ਸੈਲਫ ਸੁਲਫ ਜਿਹੜੀ ਆ ਉਹ ਸਾਫ਼ ਕਰ ਦੇਵਾਂਗੇ। ਤੇ ਆਪਾਂ ਧੋਣਾ ਨਹੀਂ ਹੈਗਾ, ਪਾਣੀ ਦਾ ਨਹੀਂ ਖਲਾਰਾ ਪਾਉਣਾ।
ਹਨਾ ਗਰਮੀ ਬਹੁਤ ਆ, ਮੇਰਾ ਜੀ ਨਹੀਂ ਕਰਦਾ ਹੈਗਾ। ਨਾਲੇ ਇਹ ਧੋਤੀ ਸੀਗੀ ਸੈਲਫ, ਥੋੜਾ ਕੁ ਟਾਈਮ ਹੀ ਹੋਇਆ ਆ, ਹਜੇ ਤਾਂ ਸਾਫ਼ ਹੀ ਆ, ਤੇ ਕਿਉਂਕਿ ਰੋਜ਼ ਹੀ ਤਾਂ ਇੱਥੇ ਪੋਚਾ ਵੱਜਦਾ ਆ। ਤੇ ਬਾਕੀ ਆਪਾਂ ਫੇਰ ਹਨਾ ਇੱਥੋਂ ਕਰਾਂਗੇ। ਤੇ ਇੱਥੋਂ ਵੀ ਹੁਣ ਮੈਂ ਸਾਰਾ ਹੀ ਜਿਹੜਾ ਹਨਾ ਖਲਾਰਾ ਖਲੂਰਾ ਆ ਉਹ ਚੱਕ ਦੇਵਾਂ, ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ, ਭਾਂਡੇ ਧੋ ਲਈਏ। ਹਾਂਜੀ, ਲਓ ਜੀ, ਆਪਣਾ ਨਾ ਟਾਈਮ ਹੋ ਗਿਆ ਸੀਗਾ 5:30 ਵਜੇ ਦਾ, ਤੇ ਬਣਾਉਣੀਆਂ ਸੀ ਫੁੱਲ ਬੜੀਆਂ, ਤੇ ਗਰਮੀ ਵੀ ਬੜੀ ਜ਼ਿਆਦਾ ਹੋਈ ਪਈ ਸੀਗੀ। ਤੇ ਫਿਰ ਮੈਂ ਕਿਹਾ ਚੱਲ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹਾਂ ਬਾਹਰ, ਬਈ ਚਲੋ ਗੈਸ ਦੀ ਚੱਲ ਬੱਚਤ ਹੀ ਹੋ ਜੂਗੀ ਨਾ। ਤੇ ਹੁਣ ਉੱਦਾਂ ਵੀ ਕਿੰਨੇ ਦਿਨ ਹੋ ਗਏ ਮੈਨੂੰ ਇਹ, ਮੈਂ ਚੁੱਲ੍ਹੇ 'ਤੇ ਹੀ ਕੰਮ ਕਰ ਰਹੀ ਹਾਂ, ਤੇ ਸ਼ਾਮ ਦਾ ਰੋਟੀ ਪਾਣੀ ਸਾਡਾ ਚੁੱਲ੍ਹੇ 'ਤੇ ਹੀ ਬਣਦਾ ਆ, ਤੇ ਸਵੇਰ ਨੂੰ ਇੱਕ ਜਿਹੜੀ ਰੋਟੀ ਆ ਉਹ ਵੀ ਚੁੱਲ੍ਹੇ 'ਤੇ ਹੀ ਬਣਦੀ ਆ। ਤੇ ਬਾਕੀ ਦੁਪਹਿਰਾ ਸਾਡਾ ਗੈਸ ਦੇ ਅੰਦਰ ਹੀ ਹੁੰਦਾ, ਕਿਉਂਕਿ ਧੁੱਪ ਬਹੁਤ ਹੁੰਦੀ ਵਿਹੜੇ 'ਚ ਤਾਂ ਕਰਕੇ। ਤੇ ਪਰ ਉੱਦਾਂ ਚੁੱਲ੍ਹੇ ਵੱਲ ਨੂੰ ਤਾਂ ਇੰਨੀ ਨਹੀਂ ਹੁੰਦੀ, ਥੋੜ੍ਹੀ ਬਹੁਤੀ ਹੁੰਦੀ, ਪਰ ਸੇਕ ਬਹੁਤ ਜ਼ਿਆਦਾ ਹੁੰਦਾ ਆ। ਤੇ ਇੱਥੇ ਅੱਗ ਆਪਣੀ ਮੰਮੀ ਨੇ ਬਾਲ ਦਿੱਤੀ ਸੀਗੀ ਤੇ ਤੇਲ ਗਰਮ ਹੋ ਗਿਆ ਸੀ, ਤੇ ਮੈਂ ਇਹਦੇ ਵਿੱਚ ਪਿਆਜ਼ ਪਿਊਜ਼ ਜਿਹੜੇ ਉਹ ਪਾ ਦਿੱਤੇ। ਤੇ ਬਾਕੀ ਆਪਾਂ ਫਟਾਫਟ ਜਿਹੜਾ ਉਹ ਤੜਕਾ ਲਗਾ ਲਾਂਗੇ। ਤੇ ਇਹ ਤੋਂ ਬਾਅਦ ਅਸੀਂ ਜਾਣਾ ਸੀਗਾ ਮੱਥਾ ਟੇਕਣ, ਅੱਜ ਜੇਠਾ ਵੀਰਵਾਰ ਸੀ ਤਾਂ ਕਰਕੇ। ਤੇ ਹੁਣ ਸਮਰ ਦੇ ਪਾਪਾ ਉੱਦਾਂ ਆ ਜਾਂਦੇ, ਇੱਥੇ ਨਾਲ ਦੇ ਪਿੰਡੀ ਕੰਮ ਤੇ ਜਾਂਦੇ ਆ, ਤਾਂ ਕਰਕੇ ਫਿਰ ਉਹ 6:15 ਵਜੇ ਤੱਕ ਜਿਹੜਾ ਉਹ ਆ ਜਾਂਦੇ ਆ। ਤੇ ਹੁਣ ਦਿਨ ਜਿਹੜੇ ਆ ਉਹ ਛੋਟੇ ਹੋ ਗਏ ਆ ਤੇ ਬਹੁਤ ਜਲਦੀ ਹਨੇਰਾ ਹੋ ਜਾਂਦਾ, 6:30 ਵਜੇ ਹੀ ਹਨੇਰਾ ਹੋ ਜਾਂਦਾ ਕਾਫੀ ਜ਼ਿਆਦਾ। ਤੇ 7 ਵਜੇ ਤੱਕ ਤਾਂ ਐਨ ਕਾਲਾ ਹੋ ਜਾਂਦਾ ਹਨੇਰਾ, ਜਿੱਦਾਂ ਮਤਲਬ ਜ਼ਿਆਦਾ ਹੋ ਜਾਂਦਾ ਆ। ਤੇ ਅੱਗੇ ਨਹੀਂ ਤਾਂ 7 ਵਜੇ ਇੰਨੀ, ਜਿੰਨੀ ਹੁਣ ਲੋ ਆ, ਇੰਨੀ ਲੋ ਹੁੰਦੀ ਹੁੰਦੀ ਸੀ 7 ਵਜੇ। ਤੇ ਬਾਕੀ ਆਪਣਾ ਜੀ ਤੜਕਾ ਲੱਗ ਗਿਆ ਆ।
ਤੇ ਇੱਥੇ ਮੈਂ ਆਲੂ ਪਾ ਦਿੱਤੇ ਤੇ ਨਾਲੇ ਆਪਾਂ ਜਿਹੜੀਆਂ ਉਹ ਬੜੀਆਂ ਪਾ ਦਾਂਗੇ ਤੇ ਇਹਨਾਂ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਨਾਲ ਤੇ ਇਹਨਾਂ ਨੂੰ ਪਕਾ ਲਵਾਂਗੇ ਹੈ ਨਾ, ਰਿੱਝਣ ਦੇਵਾਂਗੇ ਚੰਗੀ ਤਰ੍ਹਾਂ, ਪਾਣੀ ਪਾ ਕੇ ਰੱਖ ਦੇਵਾਂਗੇ ਢੱਕ ਕੇ ਪਤੀਲੀ ਨੂੰ। ਤੇ ਅੱਗ ਜਿਹੜੀ ਆਪਣੀ ਬਲੀ ਜਾਂਦੀ ਹੈ, ਵਿੱਚ ਲੱਕੜੀ ਉਹ ਮੈਨੂੰ ਲੱਗਦਾ ਨਾ ਸੀਗੀ, ਉਹਦੇ ਨਾਲ ਥੋੜ੍ਹਾ ਧੂੰਆਂ ਜਿਹਾ। ਹਾਂਜੀ, ਲਓ ਜੀ, ਟਾਈਮ 6 ਤੋਂ ਉੱਪਰ ਹੀ ਹੋ ਗਏ ਆ ਤੇ 6 ਵੱਜ ਗਏ ਹੋਣੇ ਆ, 10-5 ਮਿੰਟ ਹੋਏ ਉੱਪਰ। ਤੇ ਤੜਕਾ ਮੈਂ ਲਾ ਲਾ ਲਿਆ ਸੀਗਾ, ਥੋੜ੍ਹੀ ਜਿਹੀ ਸਬਜ਼ੀ ਆਪਣੀ ਰਿੱਝ ਗਈ ਆ ਤੇ ਮੈਂ ਹੈ ਨਾ ਰੋਟੀ ਬਣਾ ਲਵਾਂ ਤੇ ਇਹਨੂੰ ਆਪਾਂ ਲਾ ਕੇ ਰੱਖ ਲਵਾਂਗੇ। ਤੇ ਰੋਟੀ ਬਣਾ ਕੇ ਤੇ ਫਿਰ ਮੈਂ ਹੈ ਨਾ ਉਹ ਬਣਾਵਾਂਗੀ, ਬਣਾਵਾਂਗੀ ਕਹਿ ਤਾ। ਅਸੀਂ ਜਾਣਾ ਹੈ ਅੱਜ, ਜੇਠਾ ਵੀਰਵਾਰ ਆ। ਮੈਂ ਕਿਹਾ ਜੇ ਸਮਰ ਦੇ ਪਾਪਾ ਟਾਈਮ ਨਾਲ ਆ ਗਏ ਤਾਂ ਫਿਰ ਅਸੀਂ ਮੱਥਾ ਟੇਕ ਆਵਾਂਗੇ, ਜੇ ਆ ਗਏ ਤਾਂ, ਤੇ ਨਹੀਂ ਤਾਂ ਫਿਰ ਦੇਖ ਲਾਂਗੇ ਕਿੱਦਾਂ ਹੁੰਦੀ ਆ। ਤੇ ਬਾਕੀ ਮੈਂ ਕਿਹਾ ਪਹਿਲਾਂ ਪਹਿਲਾਂ ਕੰਮ ਨਿਬੇੜ ਲਵਾਂ ਹੈ ਨਾ, ਤਾਂ ਕਰਕੇ। ਤੇ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਆਪਾਂ ਰੋਟੀ ਬਣਾ ਲਈਏ, ਸਮਾਨ ਮੈਂ ਸਾਰਾ ਲਿਆ ਕੇ ਰੱਖ ਲਿਆ ਤੇ ਬਸ ਹੁਣ ਰੋਟੀ ਬਣਾ ਲਵਾਂ ਫਟਾਫਟ ਤੇ ਫਿਰ ਆਪਾਂ ਦੇਖਦੇ ਹਾਂ ਵੀ ਜਾਣਾ ਆ ਕਿ ਨਹੀਂ ਜਾਣਾ। ਕਾਕੇ ਚੱਲੀਏ ਜੈ ਕਰਨ ਹੈਂ? ਚਲੋ ਫਿਰ ਚੱਲੀਏ। ਰੋਟੀ ਬਣਾ ਲਈ ਆ ਜੀ, ਅੱਗ ਜੀ ਤੇ ਫਿਰ ਮੈਂ ਬੁਝਾ ਦਿੱਤੀ ਸੀਗੀ, ਰਿੱਝ ਗਈ, ਬਣ ਗਈ ਸੀ ਸਬਜ਼ੀ ਆਪਣੀ। ਤੇ ਮਾੜਾ ਮਾੜਾ ਸੇਕ ਜਿਹਾ ਹੈਗਾ, ਉਹ ਲੱਗੀ ਜਾਊਗਾ ਹੁਣ, ਚੁੱਲ੍ਹੇ ਤੇ ਪਈ ਆ। ਤੇ ਬਸ ਹੁਣ ਅਸੀਂ ਚੱਲ ਜੀਏ, ਤੇਲ ਮੈਂ ਪਾ ਲਿਆ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਆ। ਚਲੋ ਠੀਕ ਹੈ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਆਪਾਂ ਆ ਗਏ ਆ, ਮੱਥਾ ਟੇਕ ਆਏ ਸੀਗੇ ਤੇ ਹੁਣੇ ਆਏ ਸੀਗੇ ਤੇ ਫਿਰ ਮੈਂ ਕਿਹਾ ਚਲੋ ਦੁੱਧ ਉਬਾਲ ਲਵਾਂ। ਹੁਣ ਨਾ ਸਾਨੂੰ ਇੱਕ ਟਾਈਮ ਸਮਰ ਦਾ ਜਿਹੜਾ ਦੁੱਧ ਆ ਸ਼ਾਇਦ ਸ਼ਾਮ ਨੂੰ ਹੀ ਮਿਲਿਆ ਕਰੇ ਤੇ ਸ਼ਾਮ ਦੇ ਟਾਈਮ ਲਗਾ ਲਿਆ। ਨਹੀਂ, ਅਸੀਂ ਕਿਹਾ ਸੀਗਾ, ਸਮਰ ਦੇ ਪਾਪਾ ਕਹਿੰਦੇ ਨਾ ਵੀ ਦੂਰ ਆ ਘਰ ਜਿੱਥੇ ਅਸੀਂ ਲਾਇਆ ਦੁੱਧ ਹੁਣ, ਤੇ ਦੋਧੀ ਤੋਂ ਤਾਂ ਹਨਾ ਬਸ ਐਵੇਂ ਪਾਣੀ ਜਿਹਾ ਹੀ ਸੀਗਾ, ਮਲਾਈ ਵਗੈਰਾ ਵੀ ਨਹੀਂ ਆਉਂਦੀ, ਉੱਤੇ ਹੀ ਪਤਾ ਲੱਗ ਜਾਂਦਾ ਨਾ ਵੀ ਦੁੱਧ ਇੱਕ ਪਤਲਾ ਬਹੁਤ ਸੀ ਤੇ ਇਹ ਦੁੱਧ ਇੰਨਾ ਗਾੜ੍ਹਾ ਆ ਹਨਾ, ਬਹੁਤ ਵਧੀਆ ਦੁੱਧ ਆ। ਤੇ ਕੱਲ੍ਹ ਤੋਂ ਸ਼ੁਰੂ ਕੀਤਾ ਆ। ਤੇ ਸਮਰ ਦੇ ਪਾਪਾ ਕਹਿੰਦੇ ਵੀ ਮੰਮੀ ਕਿਸੇ ਵੇਲੇ ਨਹੀਂ ਘਰ ਹੁੰਦੇ ਨਾ, ਵੀ ਮੈਂ ਵੀ ਜਾ ਕੇ ਵੀ ਸ਼ਾਮ ਨੂੰ ਲਿਆ ਸਕਦਾ ਆ ਨਾ ਕੰਮ ਤੋਂ ਆ ਕੇ ਹਨਾ, ਤਾਂ ਕਰਕੇ ਫਿਰ ਅਸੀਂ ਨਾ ਸ਼ਾਮ ਨੂੰ ਲਗਾ ਲਿਆ। ਤੇ ਚਲੋ ਜੀ, ਹੁਣ ਮੈਂ ਦੁੱਧ ਉਬਾਲ ਲਵਾਂ ਤੇ ਬਾਕੀ ਆਪਣਾ ਰੋਟੀ ਪਾਣੀ ਬਣਿਆ ਆ ਤੇ ਹੁਣ ਬਸ ਫ੍ਰੀ ਆ, ਜਦੋਂ ਜੀ ਕੀਤਾ ਰੋਟੀ ਖਾ ਲਵਾਂਗੇ। ਹਜੇ ਵੈਸੇ ਤੰਨੂ ਵੀ ਨਹੀਂ ਆਇਆ ਹੈਗਾ ਤੇ ਉਹ ਜਦੋਂ ਆਊਗਾ ਤੇ ਫਿਰ ਸਾਰੇ ਜਣੇ ਰੋਟੀ ਇਕੱਠੇ ਜਿਹੜੇ ਆ ਉਹ ਪਾ ਲਾਂਗੇ। ਤੇ ਬਾਕੀ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਵੈਸੇ ਇਹ ਆ ਵੀ ਚਲੋ ਹਨਾ, ਆਹ ਮੈਂ ਚੂਹੇ ਦੇ ਬਹਾਨੇ ਹਨਾ ਸਫਾਈ ਹੋ ਗਈ। ਤੇ ਆਹ ਹੁਣ ਡਰੰਮੀ ਜਿਹੀ ਇੱਧਰ ਨੂੰ ਰੱਖ ਦਿੱਤੀ ਹੈ। ਪਹਿਲਾਂ ਇੱਥੇ ਗੱਬੇ ਜਿਹੇ ਰੱਖੀ ਸੀਗੀ, ਖਲਾਰਾ ਜਿਹਾ ਪਿਆ ਸੀਗਾ, ਤੇ ਹੁਣ ਇੱਧਰ ਆਪਾਂ ਡੋਲੂ ਵਗੈਰਾ ਸਾਰੇ ਇੱਦਾਂ ਰੱਖ ਦਈਦੇ ਆ। ਤੇ ਇੱਧਰ ਜਿਹੜੇ ਆਹ ਇੱਦਾਂ ਆਹ ਅਸੀਂ ਵਰਤਦੇ ਤਾਂ ਨਹੀਂ, ਜਦੋਂ ਆਏ ਗਏ ਤੇ ਹਨਾ ਮਤਲਬ ਗਲਾਸ ਵਗੈਰਾ ਉਹ ਹੋ ਜਾਂਦੇ ਆ, ਫੇਰ ਇੱਥੋਂ ਲਾ ਲਈਦੇ ਆ, ਨਹੀਂ ਤਾਂ ਇੱਦਾਂ ਪਈ ਰਹੀਦੇ ਆ। ਤੇ ਆਹ ਆਪਣੀ ਸਾਗ ਵਾਲੀ ਪਤੀਲੀ ਆ ਜਿਹੜੀ ਆ ਸਟੀਲ ਦੀ ਆ, ਇਹਦੇ ਵਿੱਚ ਆਪਾਂ ਜਿੱਦਾਂ ਮੱਖਣੀ ਮੁੱਖਣੀ ਉਹ ਹਨਾ ਰਿੜਕ ਲਈਦਾ ਦੁੱਧ, ਮਲਾਈ ਜਿਹੜੀ ਵੀ ਹੁੰਦੀ ਆ। ਤੇ ਬਾਕੀ ਸਾਰੇ ਆਪਣੇ ਵਰਤੋਂ ਵਾਲੇ ਭਾਂਡੇ ਇਹਦੇ ਵਿੱਚ ਹੀ ਪਏ ਆ, ਰੈਕ 'ਚ ਹੀ ਆ ਗਏ ਆ। ਤੇ ਬਸ ਇਹ ਸੀਗਾ ਆਪਣਾ ਅੱਜ ਦੀ ਕਲੀਨਿੰਗ ਜਿਹੜੀ ਕੀਤੀ ਸੀਗੀ। ਤੇ ਚਲੋ ਠੀਕ ਆ ਜੀ, ਤੁਸੀਂ ਇੱਦਾਂ ਵੀਡੀਓ ਦੇ ਨਾਲ ਬਣੇ ਰਹੋ। ਬਸ ਦੁੱਧ ਵੀ ਆਪਣਾ ਜਿਹੜਾ ਆ ਉਹ ਉਬਲਣ ਵਾਲਾ ਹੀ ਆ। ਹਾਂਜੀ, ਲਓ ਜੀ, ਆਪਾਂ ਲੱਗੇ ਆ ਰੋਟੀ ਖਾਣ। ਟਾਈਮ ਹੋ ਗਿਆ ਜੀ, 8 ਕੁ ਵੱਜ ਗਏ ਆ, 5 ਕੁ ਮਿੰਟ ਹੋ ਗਏ, 10 ਮਿੰਟ ਅੱਗੇ ਸੀਗੀ। ਤੇ ਆਪਾਂ ਬਣਾਈਆਂ ਸੀ ਫੁੱਲ ਵੜੀਆਂ। ਤੇ ਆਹ ਦੇਖ ਲਓ, ਇੱਧਰ ਲੱਗਾ ਆ ਕਾਰੀਗਰੀਆਂ ਕਰਨ। ਹੁਣ ਕਹਿ ਦੋ ਪੁੱਤ, ਵੀਡੀਓ ਕੋ ਲਾਈਕ ਕਰ ਦੋ। ਕਿੱਦਾਂ ਕਹਿੰਦਾ ਸੀ? ਕਿੱਦਾਂ ਕਹਿੰਦਾ ਸੀ ਉਦੋਂ? ਦੱਸ ਦੋ। ਆਹ ਦੇ ਇੱਧਰ, ਵੀਡੀਓ ਕੋ ਲਾਈਕ ਕਰ ਦੋ। ਕੀ? ਕੀ? ਇੱਧਰ ਨੂੰ ਮੂੰਹ ਕਰਕੇ ਕਹਿ, ਕੀ ਕਹਿੰਦਾ ਆ? ਤੁਸੀਂ ਕੀ ਕਹਿੰਦੇ ਆ? ਏਦਾਂ ਕਰ ਦੋ ਵੀਡੀਓ ਕੋ ਲਾਈਕ। ਕਹਿ ਸਤਿ ਸ਼੍ਰੀ ਅਕਾਲ ਜੀ ਕਹਿ ਦੇ। ਹਾਂ, ਕੀ ਕਰਦਾ ਆ? ਕਹਿ ਸਤਿ ਸ਼੍ਰੀ ਅਕਾਲ ਜੀ। ਇੱਧਰ ਮੂੰਹ ਕਰ, ਆਹ ਦੇਖ, ਆਹ ਦੇਖ ਕੀ, ਆਹ ਦੇਖ ਇੱਧਰ, ਆਹ ਦੇਖ, ਇੱਧਰ ਮੂੰਹ ਕਰ। ਕਹਿ ਸਤਿ ਸ਼੍ਰੀ ਅਕਾਲ ਜੀ। ਏਦਾਂ ਨਹੀਂ, ਪਿਆਰ ਨਾਲ। ਓਏ, ਓਏ, ਇੰਨੇ ਪਿਆਰ ਨਾਲ। ਲੈ, ਵੀਡੀਓ ਕੋ ਲਾਈਕ ਕਰ ਦੋ। ਇਹ ਬਿੰਦੀ ਆ, ਮੇਰੀ ਆ ਬਿੰਦੀ ਆ। ਕੀ ਆ ਚੱਕਿਆ ਤੂੰ ਹੱਥ 'ਚ? ਇਹ ਕੀ ਆ? ਇਹ ਕੀ ਆ? ਇਹ ਕੀ ਆ? ਰੱਖੜੀ। ਹੈਂ? ਕੀ? ਲੈਟ। ਨਾਨੀ ਨੂੰ ਕਹਿ ਨਾਨੀ। ਨਾਨੀ ਨੂੰ ਆਵਾਜ਼ ਮਾਰ ਦੇ।
ਨਾਨੀ।
ਆ ਜਾਓ।
ਆ ਜਾਓ।
ਕੀ ਲੈ ਲਓ? ਕੀ ਕਹਿੰਦਾ ਹੈ? ਚਲੋ ਠੀਕ ਆ ਜੀ, ਰੋਟੀ ਖਾ ਲਿਆ। ਦੇਖ ਲਓ, ਇਹਦੇ ਉਹ ਖਿਡੌਣੇ ਜੇ ਕੱਢੇ ਹੋ ਆ, ਆ ਪਿਸਤੌਲ ਜੀ ਚੱਕੀ ਆ, ਲਾਈਟ ਆ ਇਹਦੇ ਦੁਆਲੇ ਲੱਗਾ ਆ, ਉਹ ਐਵੇਂ ਖਿਲਾਰੇ ਆ ਨਾਲ। ਤੁਸੀਂ ਖਾਰਾ ਕਾਤੇ ਪਾਇਆ ਇੰਨਾ? ਹੈ, ਇੰਨਾ ਖਾਰਾ ਕਾਤੇ ਪਾਇਆ ਆ? ਨਹੀਂ ਨਹੀਂ, ਮੂੰਹ 'ਚ ਨਹੀਂ ਪਾਉਣੀ। ਨਹੀਂ ਪਾਉਣੀ ਮੂੰਹ 'ਚ।